ਅਸੀਂ ਟੂਰਨਾਮੈਂਟ ਖੇਡਣ ਗਏ ਸੀਗੇ ਜੰਡਪੁਰ, ਉੱਥੇ ਆਪਣੇ ਆਏ ਸੀਗੇ ਗਗਨ ਮੋਲ ਮੈਮ ਆਏ ਸੀਗੇ ਅਤੇ ਮੈਂ ਉਹਨਾਂ ਨੂੰ ਮਿਲੇ, ਉਹ ਸਾਨੂੰ ਵੀ ਮਿਲੇ। ਉਹ ਕਹਿੰਦੇ ਬਹੁਤ ਵਧੀਆ ਲੱਗਾ ਵੀ ਕੁੜੀਆਂ ਖੇਡਦੀਆਂ ਵੇਖ। ਉਹਨਾਂ ਨੇ 51,000 ਦਿੱਤਾ ਸੀ ਦੋਵਾਂ ਟੀਮਾਂ ਨੂੰ, ਉੱਥੇ ਮੌਕੇ 'ਤੇ ਅਨਾਊਂਸ ਕੀਤਾ ਸੀ 51,000। ਉਹ ਕਹਿੰਦੇ ਮੇਰੇ ਵੱਲੋਂ ਵੀ ਮੈਨੂੰ ਵਧੀਆ ਲੱਗਦਾ ਚਲੋ ਪਲੇਅਰ ਖੇਡਦੇ, ਉਹ ਕਹਿੰਦੇ ਮੈਂ ਵੇਖਣਾ ਪਸੰਦ ਕਰਦੀ ਹਾਂ। ਅਸੀਂ ਜਦੋਂ ਮਿਲੇ ਉਹਨਾਂ ਕੋਲੇ ਗਏ, ਸਾਰੀਆਂ ਕੁੜੀਆਂ ਗਈਆਂ ਉਹਨਾਂ ਕੋਲੇ, ਪਾਸੇ ਖੜ੍ਹੇ ਸੀ।
ਜੀ।
ਮੈਂ ਉਹਨਾਂ ਨੂੰ ਕਿਹਾ, ਮੈਮ ਮੈਂ ਤੁਹਾਨੂੰ ਇੱਕ ਰਿਕੁਐਸਟ ਕਰ ਸਕਦੀ ਹਾਂ?
ਹੂੰ। ਹੂੰ।
ਉਹ ਕਹਿੰਦੀ ਹਾਂਜੀ ਬੋਲੋ। ਮੈਂ ਕਿਹਾ ਮੈਮ ਵੀ ਤੁਸੀਂ ਦੱਸ ਸਕਦੇ ਹੋ ਵੀ ਜਿਹੜਾ ਲੜਕੀਆਂ ਦੀ ਸਰਕਲ ਕਬੱਡੀ ਇਹਦਾ ਭਵਿੱਖ ਕੋਈ ਵੀ ਸਾਡੇ ਇਹਦੀ ਆਪਾਂ ਹਟ ਕੇ ਵੀ ਜੇ ਕਹਿ ਸਕਦੇ ਸਾਡੀ ਤਾਂ ਪੈਨਸ਼ਨ ਵੀ ਨਹੀਂ ਲੱਗਣੀ, ਠੀਕ ਹੈ ਨਾ, ਵੀ ਸਾਡੇ ਅੰਗ ਪੈਰ ਵੀ ਇੰਨੇ ਦੁਖਦੇ ਆ, ਗੋਡੇ ਅਸੀਂ ਬੰਨੇ ਹੁੰਦੇ ਆ, ਸੱਟਾਂ ਇੰਨੀਆਂ ਵੱਜੀਆਂ, ਹੱਥ ਪੈਰ ਬੰਨੇ ਹੁੰਦੇ ਆ, ਵੀ ਸਾਨੂੰ ਕੋਈ ਜੋਬ ਮਿਲ ਸਕਦੀ ਹੈ?
ਹੂੰ।
ਜੇ ਮੰਨ ਲਓ ਮੈਂ ਜਨਰਲ ਕੈਟਾਗਰੀ ਨਾਲ ਬਿਲੋਂਗ ਕਰਦੀ ਹਾਂ, ਮੇਰੀ ਏਜ ਹੋ ਗਈ 28 ਸਾਲ, ਠੀਕ ਹੈ, ਅਤੇ 28 ਦੀ ਤਾਂ ਸਾਰੀਆਂ ਜਿੰਨੀਆਂ ਵੀ ਜੋਬਾਂ ਹੁਣ ਤੁਸੀਂ ਵੇਖਦੇ ਹੋ ਉਹ 27 ਜਾਂ 28 ਸਾਲ ਤੱਕ ਲਿਮਟ ਹੁੰਦੀ ਜਨਰਲ ਦੀ, ਠੀਕ ਹੈ।
ਹੂੰ। ਹੂੰ। ਹੂੰ।
ਅਤੇ ਇੱਦੋਂ ਅੱਗੇ ਮੈਂ ਕਿਹਾ ਦੱਸੋ ਅਸੀਂ ਕੀ ਕਰਾਂਗੇ? ਜਾਂ ਤਾਂ ਅਸੀਂ ਪੜ੍ਹੇ ਲਿਖੇ ਨਾ ਹੋਈਏ, ਪੜ੍ਹੇ ਲਿਖੇ ਵੀ ਬਹੁਤ ਵਧੀਆ ਅਸੀਂ, ਹੈ ਨਾ, ਅਤੇ ਤੁਸੀਂ ਸਪੋਰਟਸ ਕੋਟਾ ਕਿਉਂ ਨਹੀਂ ਦੇ ਰਹੇ ਸਰਕਲ ਕਬੱਡੀ ਦੇ ਵਿੱਚ?
ਹੂੰ।
ਉਹ ਕਹਿੰਦੇ ਅਸੀਂ ਇਹ ਚੀਜ਼ 'ਤੇ ਗੌਰ ਜ਼ਰੂਰ ਕਰਾਂਗੇ।
ਜੀ।
ਮੈਂ ਉਹਨਾਂ ਨੂੰ ਇੱਕੋ ਹੀ ਮੰਗ ਕੀਤੀ ਵੀ ਸਪੋਰਟਸ ਕੋਟਾ ਜ਼ਰੂਰ ਦਿਓ ਵੀ ਸਾਡੇ ਵਰਗੇ ਪਲੇਅਰ, ਚਲੋ ਇਹ ਨਹੀਂ ਕਹਿੰਦੇ ਵੀ ਜਿਹੜਾ ਉੱਠ ਕੇ ਪਲੇਅਰ ਕਹੇ ਮੈਨੂੰ ਜੋਬ ਦਿਓ, ਜਿਹੜਾ ਡਿਜ਼ਰਵ ਕਰਦਾ, ਭਾਵੇਂ ਮੈਂ ਆ ਭਾਵੇਂ ਹੋਰ ਕੋਈ, ਜਿਹੜਾ ਡਿਜ਼ਰਵ ਕਰਦਾ ਉਹ ਚੀਜ਼ ਨੂੰ ਜੋਬ ਜ਼ਰੂਰ ਦਿਓ ਪਲੇਅਰ ਨੂੰ ਤੁਸੀਂ।
ਜੀ। ਜੀ, ਜੋਬ ਮਿਲਣੀ ਚਾਹੀਦੀ ਹੈ, ਅਸੀਂ ਵੀ ਉਮੀਦ ਕਰਦੇ ਹਾਂ।
ਹਾਂਜੀ ਹਾਂਜੀ
ਜਿਵੇਂ ਕਿ ਕਬੱਡੀ ਦੇ ਜੋ ਰੇਡਰ ਆ, ਜਾਫੀ ਆ, ਮੁੰਡਿਆਂ ਦੀ ਕਬੱਡੀ ਦੀ, ਉਹ ਵਿਦੇਸ਼ ਸੈੱਟ ਹੋ ਜਾਂਦੇ ਆ, ਉਹਨਾਂ ਲਈ ਇੱਕ ਆਪਸ਼ਨ ਆ।
ਹਾਂਜੀ।
ਕੁੜੀਆਂ ਦੀ ਕਬੱਡੀ ਦੇ ਵਿੱਚ ਉਹ ਵੀ ਆਪਸ਼ਨ ਨਹੀਂ ਗਾ।
ਨਹੀਂ, ਕੁੜੀਆਂ ਦੀ 'ਚ ਹਜੇ ਤਾਂ ਨਹੀਂ ਆਇਆ, ਪਰ ਅਸੀਂ ਰਿਕੁਐਸਟ ਕਰ ਸਕਦੇ ਹਾਂ, ਪ੍ਰਮੋਟਰ ਵੀਰ ਬਹੁਤ ਤਕੜੇ ਤੋਂ ਤਕੜੇ ਪਏ ਆ ਬਾਹਰ, ਵੀ ਜਿਵੇਂ ਤੁਸੀਂ ਮੁੰਡਿਆਂ ਦੀ ਟੀਮ ਨੂੰ ਸਪੋਰਟ ਕਰਦੇ ਨਾ, ਕਿਤੇ ਨਾ ਕਿਤੇ ਕੁੜੀਆਂ ਦੀ ਟੀਮ ਬਾਰੇ ਜ਼ਰੂਰ ਸੋਚੋ ਤਾਂ ਕਿ ਕੁੜੀਆਂ ਦਾ ਵੀ ਫਿਊਚਰ ਬਣ ਸਕੇ ਅੱਗੇ, ਕਿਉਂਕਿ ਕੁੜੀਆਂ ਮਿਹਨਤ ਕਰਦੀਆਂ, ਉਹਨਾਂ ਨੂੰ ਵੀ ਹੈ ਵੀ ਕਿਤੇ ਵੈਲ ਸੈਟਡ ਅਸੀਂ ਹੋ ਸਕੀਏ। ਅਤੇ ਪ੍ਰਮੋਟਰ ਵੀਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਹੋ ਸਕੇ ਜਿਹੜਾ ਪਲੇਅਰ ਤੁਹਾਨੂੰ ਲੱਗਦਾ ਡਿਜ਼ਰਵ ਕਰਦਾ, ਉਹਨੂੰ ਪਲੀਜ਼ ਅੱਗੇ ਕਿਤੇ ਨਾ ਕਿਤੇ ਤੁਸੀਂ ਮੈਚ ਕਰਾਓ ਬਾਹਰ, ਉਹਨਾਂ ਨੂੰ ਖੇਡਣ ਲਈ ਬੁਲਾਓ।
ਜੀ, ਤੇ ਅੱਜ ਕੱਲ੍ਹ ਤੁਸੀਂ ਰੈਂਕੋ ਕਬੱਡੀ ਕਲੱਬ ਮੋਗਾ ਦੇ ਲਈ ਖੇਡ ਰਹੇ ਹੋ। ਇਸ ਤੋਂ ਪਹਿਲਾਂ ਕਿੰਨੀਆਂ ਟੀਮਾਂ ਲਈ ਕਬੱਡੀ ਖੇਡ ਚੁੱਕੇ ਹੋ?
ਹਾਂਜੀ। ਨਹੀਂ, ਮੈਂ 10 ਸਾਲ ਸਿਰਫ ਮਹਿਣੇ ਲਈ ਖੇਡੀ ਹਾਂ, ਮਹਿਣੇ ਦੇ ਵਿੱਚ, ਇਕੱਲੀ ਮਹਿਣੇ ਦੇ ਵਿੱਚ ਹੀ ਖੇਡੀ ਹਾਂ, ਨਾ ਅਸੀਂ ਬਾਹਰ ਕਿਸੇ ਵੱਲੋਂ ਖੇਡਣ ਗਏ ਨਾ ਹੀ ਖੇਡੇ ਹਾਂ, ਪ੍ਰੋਪਰ ਮਹਿਣੇ ਵੱਲੋਂ 10 ਸਾਲ ਖੇਡੇ ਹਾਂ।
ਆਪਣੇ ਪਿੰਡ ਦੀ ਟੀਮ ਦੇ ਲਈ। ਜੀ। ਤੇ ਇੱਧਰ ਰੈਂਕੋ ਕਬੱਡੀ ਕਲੱਬ ਮੋਗਾ ਦੇ ਲਈ ਚੋਣ ਕਿਵੇਂ ਹੋਈ ਤੁਹਾਡੀ?
ਮੈਂ ਨਾ ਰਿੰਕੂ ਦੀਦੀ ਹੁੰਦੇ ਸੀਗੇ, ਜਿਹਨਾਂ ਦੀ ਹੁਣ ਫਿਲਹਾਲ ਨਹੀਂ ਰਹੇ, ਉਹਨਾਂ ਦੀ ਡੈਥ ਹੋ ਗਈ ਆ। ਅਤੇ ਹਾਂਜੀ, ਰਿੰਕੂ ਭੈਣੀ ਬਈਆ ਦੀ।
ਰੈਂਕੋ ਭੈਣੀ ਬਾਈ ਆ ਜੀ।
ਅਤੇ ਉਹਨਾਂ ਨੇ ਮੈਂ ਮਿਲੀ ਉਹਨਾਂ ਨੂੰ, ਅਤੇ ਜਦੋਂ ਮਿਲੀ ਚਲੋ ਵਧੀਆ, ਉਹ ਕਹਿੰਦੇ ਵੀ ਕਰਮੀ ਜੇ ਤੂੰ ਖੇਡਣਾ ਹੀ ਹੈ, ਚੱਲ ਖੁੱਲ੍ਹੇ ਮੈਚ ਖੇਡਣ ਹੀ ਲੱਗ ਗਈ ਆ, ਵੀ ਇੱਧਰੋਂ ਮੈਂ ਖੇਡਦੀ ਹਾਂ, ਤੂੰ ਇੱਧਰੋਂ ਖੇਡਣ ਲੱਗ ਜਾ। ਮੈਨੂੰ ਇਹ ਟੀਮ 'ਚ ਲਿਆਉਣ ਵਾਲੇ ਉਹ ਸੀਗੇ ਅਤੇ ਮੈਂ ਉਹਨਾਂ ਨੇ ਹਜੇ ਉਹਨਾਂ ਦੀ ਡੈਥ ਤੋਂ ਮੈਨੂੰ ਲੱਗਦਾ ਹਜੇ ਮੈਚ ਪਹਿਲਾਂ ਅਸੀਂ ਖੇਡਣਾ ਸੀ, ਇੱਕ ਹੀ ਖੇਡੇ ਸੀ, ਦੂਜਾ ਮੈਚ ਅਸੀਂ ਸੀਰੀ ਵਾਲੇ ਖੇਡਣਾ ਸੀ ਇਕੱਠਾ। ਉਹ ਕਹਿੰਦੀ ਆਪਾਂ ਇਕੱਠੇ ਟੀਮ ਬਣਾ ਕੇ ਖੇਡਾਂਗੇ ਅਤੇ ਆਪਾਂ ਜਿੱਤਣਾ ਵੀ ਆ।
ਜੀ।
ਮੈਂ ਕਿਹਾ ਦੀਦੀ ਜ਼ਰੂਰ। ਉਹਨਾਂ ਨੇ ਬਸ ਮੈਨੂੰ ਇੱਧਰ ਲੈ ਕੇ ਆਂਦਾ, ਉਦੋਂ ਬਾਅਦ ਅਸੀਂ ਮੈਚ ਖੇਡੇ ਵੀ ਹਾਂ, ਚਲੋ ਜਿੱਤੇ ਵੀ ਹਾਂ। ਇੱਧਰ ਰਿੰਕੂ ਦੀ ਟੀਮ 'ਚ ਲਿਆਉਣ ਵਾਲੇ ਉਹ ਆ, ਬਾਅਦ 'ਚ ਉਹਨਾਂ ਦੀ ਚਲੋ ਡੈਥ ਹੋ ਗਈ, ਬਹੁਤ ਮਾੜਾ ਹੋਇਆ, ਦੁੱਖ ਹੋਇਆ ਨਾਲ ਦਾ, ਜਦੋਂ ਪਲੇਅਰ ਜਾਂਦਾ ਨਾ ਬਹੁਤ ਦੁੱਖ ਹੁੰਦਾ। ਅਤੇ ਉਹਦੇ ਨਾਂ 'ਤੇ ਫਿਰ ਅਸੀਂ ਖੇਡੇ ਅਤੇ ਹੁਣ ਉਹਨਾਂ ਦੇ ਨਾਮ 'ਤੇ ਖੇਡ ਰਹੇ ਹਾਂ।
ਜੀ।